ਪੰਜਾਬ ਦੇ ਵਿੱਚ ਐਨਕਾਊਂਟਰ ਹੋਣ ਦੀ ਵੱਡੀ ਖਬਰ ਸਾਹਮਣੇ ਆਈ ਹੈ। ਤਾਂ ਮਿਲੀ ਜਾਣਕਾਰੀ ਮੁਤਾਬਕ ਪਟਿਆਲਾ ਸਰਹੰਦ ਰੋਡ ਦੇ ਪਿੰਡ ਫੱਗਣ ਮਾਜਰਾ ਨੇੜੇ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ। ਇਸ ਦੌਰਾਨ ਬਦਮਾਸ਼ਾਂ ਤੇ ਪੁਲਿਸ ਵਿਚਾਲੇ ਗੋਲੀਬਾਰੀ ਹੋਈ ਹੈ। ਤੇ ਮੌਕੇ ਉੱਤੇ ਪਹੁੰਚੇ ਐਸਐਸਪੀ ਵਰੁਣ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਕੋਈ ਸ਼ੱਕੀ ਅਨਸਰ ਪੰਜਾਬ ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਨੇ। ਤਾਂ ਮਿਲੀ ਸੂਚਨਾ ਦੇ ਆਧਾਰ ਤੇ ਪੁਲਿਸ ਪਾਰਟੀ ਨੇ ਗੁਰਚਰਨ ਸਿੰਘ ਨਾਂ ਗੈਂਗਸਟਰ ਨੂੰ ਰਾਉਂਡ ਅਪ ਕੀਤਾ ਹੈ ਤੇ ਗੈਂਗਸਟਰ ਮੋਹਾਲੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਪਿੰਡ ਫੱਗਣ ਮਾਜਰਾ ਨੇੜੇ। ਇਸ ਦੌਰਾਨ ਗੁਰਚਰਨ ਸਿੰਘ ਨੇ ਪੁਲਿਸ ਉੱਤੇ 32 ਬੋਰ ਦੀ ਪਿਸਤਲ ਤੋਂ ਤਕਰੀਬਨ 4 ਫਾਇਰ ਕੀਤੇ ਨੇ। ਤਾਂ ਜਵਾਬੀ ਕਾਰਵਾਈ ਵਿੱਚ ਪੁਲਿਸ ਨੇ ਵੀ ਬਦਮਾਸ਼ ਗੁਰਚਰਨ ਸਿੰਘ ਤੇ ਗੋਲੀ ਚਲਾਈ ਹੈ। ਤਾਂ ਪੁਲਿਸ ਮੁਤਾਬਕ ਉਕਤ ਮੁਲਜ਼ਮ ਉੱਤੇ 8 ਤੋਂ ਵਧੇਰੇ ਮਾਮਲੇ ਦਰਜ ਨੇ। ਤਾਂ ਐਸਐਸਪੀ ਵਰੁਣ ਸ਼ਰਮਾ ਨੇ ਕਿਹਾ ਕਿ ਜੇਕਰ ਪੁਲਿਸ ਤੇ ਕੋਈ ਵੀ ਗੈਂਗਸਟਰ ਬਦਮਾਸ਼ ਹਮਲਾ ਕਰੇਗਾ ਤਾਂ ਪੁਲਿਸ ਵੱਲੋਂ ਉਸ ਦਾ ਪੁਖਤਾ ਜਵਾਬ ਦਿੱਤਾ ਜਾਵੇਗਾ। ਤਾਂ ਲਾਅ ਐਂਡ ਆਰਡਰ ਨੂੰ ਅਸੀਂ ਕਦੇ ਵੀ ਖਰਾਬ ਨਹੀਂ ਹੋਣ ਦੇਵਾਂਗੇ। ਉਕਤ ਬਦਮਾਸ਼ ਫਿਲਹਾਲ ਜ਼ਮਾਨਤ ਤੇ ਚੱਲਦਾ ਸੀ ਤੇ ਕੁਝ ਦਿਨ ਪਹਿਲਾਂ ਹੀ ਇਸਨੇ ਸਕਾਰਪੀਓ ਗੱਡੀ ਵੀ ਲੁੱਟੀ ਸੀ। ਸੋ ਦੱਸ ਦਈਏ ਕਿ ਉਕਤ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਨਾਜਾਇਜ਼ ਅਸਲਾ ਵੀ ਬਰਾਮਦ ਕਰ ਲਿਆ ਗਿਆ।
ਇੱਥੇ ਜੀ ਮਾਨਯੋਗ ਸੀਐਮ ਪੰਜਾਬ, ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਡੀਆਈਜੀ ਪਟਿਆਲਾ ਰੇਂਜ ਦੀ ਬਿਲਕੁਲ ਕਲੀਅਰ ਕੱਟ ਪਾਲਿਸੀ ਹੈਗੀ ਆ ਕਿ zero tolerance towards gangsters and anti social elements. ਸਾਡੀ ਪਟਿਆਲਾ ਪੁਲਿਸ ਦੀ ਟੀਮ ਨੂੰ ਅੱਜ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਲਾਈਵ ਆਪਰੇਸ਼ਨ ਦੇ ਦੌਰਾਨ ਜਿਹੜੀ ਪੁਲਿਸ ਪਾਰਟੀ ਹੈਗੀ ਲੈਡ ਬਾय ਐਸਪੀ ਇਨਵੈਸਟੀਗੇਸ਼ਨ ਗੁਰਬੰਸ ਸਿੰਘ ਬੈਂਸ ਤੇ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ, ਇਹ ਸ਼ੱਕੀ ਅਨਸਰਾਂ ਦੀ ਤਲਾਸ਼ 'ਚ ਲਾਈਵ ਪੈਟਰੋਲਿੰਗ ਸਾਡੇ ਕੋਲੇ ਸੀਗੀ। ਕੋਈ ਸੋਰਸ ਇਨਫੋਰਮੇਸ਼ਨ ਸੀਗੀ ਕਿ ਕੋਈ ਸ਼ੱਕੀ ਅਨਸਰ ਪਟਿਆਲੇ ਸ਼ਹਿਰ 'ਚ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਹੈ। ਤੇ ਉਹਦੇ ਬਾਬਤ ਜਦੋਂ ਇਹਨਾਂ ਨੇ ਇੱਕ ਜਿਹੜਾ ਇਹ ਗੁਰਚਰਨ ਸਿੰਘ ਉਰਫ ਕਾਲੂ ਹੈਗਾ ਆ, ਇਹ ਕੜੂਆ ਏਰੀਆ ਮੋਹਾਲੀ ਦਾ ਰਹਿਣ ਵਾਲਾ ਆ, ਇਹਨੂੰ ਰਾਉਂਡ ਅਪ ਕੀਤਾ ਤੇ ਉਸ ਆਪਰੇਸ਼ਨ ਦੌਰਾਨ ਇਹਨੇ ਪੁਲਿਸ ਪਾਰਟੀ ਦੇ ਉੱਪਰ ਚਾਰ ਫਾਇਰ ਜਿਹੜੇ ਆ 32 ਬੋਰ ਦੇ ਪਿਸਤੌਲ ਤੋਂ, ਆਪਣੇ ਨਜਾਇਜ਼ ਅਸਲੇ ਤੋਂ ਇਹਨੇ ਚਾਰ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਬਹੁਤ ਬਹਾਦਰੀ ਨਾਲ ਤੇ ਰਿਸਟ੍ਰੇਂਟ ਦਾ ਜਿਹੜਾ ਨਮੂਨਾ ਪੇਸ਼ ਕਰਦੇ ਹੋਏ ਰਿਟੈਲੀਏਟਰੀ ਫਾਇਰ ਕੀਤਾ ਤੇ ਇਹਨੂੰ ਗਨ ਸ਼ਾਟ ਇੰਜਰੀ ਇਹਦੇ ਲੈਗ 'ਚ ਹੋਈ ਆ। ਤੇ ਇਹ ਇਸ ਦੋਸ਼ੀ ਦਾ ਜਿਹੜਾ ਕ੍ਰਿਮੀਨਲ ਪਿਛੋਕੜ ਹੈਗਾ ਆ, he is a hardened criminal ਤੇ 8 ਤੋਂ ਜ਼ਿਆਦਾ ਮੁਕੱਦਮੇ ਇਹਦੇ ਉੱਪਰ ਡਕੈਤੀ ਦੇ, ਆਰਮਡ ਰੋਬਰੀ ਦੇ, ਐਨਡੀਪੀਐਸ ਐਕਟ ਦੇ, ਇਰਾਦਾ ਕਤਲ ਵਗੈਰਾ ਦੇ ਦਰਜ ਨੇ। ਤੇ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਆ ਜੀ। ਜੇਕਰ ਪੁਲਿਸ ਦੇ ਉੱਪਰ ਕੋਈ ਵੀ ਗੈਂਗਸਟਰ ਜਾਂ ਕ੍ਰਿਮੀਨਲ ਅਨਸਰ ਹਮਲਾ ਕਰੂਗਾ ਤੇ ਪੁਲਿਸ ਬਿਲਕੁਲ ਉਹਦਾ ਪੁਖਤਾ ਜਵਾਬ ਦਊਗੀ ਤੇ ਅਸੀਂ ਕਿਸੇ ਪ੍ਰਕਾਰ ਨਾਲ ਵੀ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਆ, ਇਹਨੂੰ ਅਸੀਂ ਬਿਲਕੁਲ ਖਰਾਬ ਨਹੀਂ ਹੋਣ ਦੇਵਾਂਗੇ ਤੇ ਇਹ ਸਾਨੂੰ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ।
ਸਰ, ਇਹ ਕਿੱਥੇ ਦਾ, ਕੀ ਇਹਦਾ ਬੈਕਗ੍ਰਾਉਂਡ ਕੀ ਸੀਗਾ, ਕਿੱਥੇ ਦਾ ਹੈਗਾ ਜੀ ਇਹ?
ਦੇਖੋ, ਇਹ ਕਾਫੀ ਜੀ, ਜਿਵੇਂ ਮੈਂ ਪਹਿਲਾਂ ਦੱਸਿਆ, ਇਹਦੇ ਤੇ 8 ਤੋਂ ਜ਼ਿਆਦਾ ਮੁਕੱਦਮੇ ਦਰਜ ਨੇ, ਹਾਰਡਨਡ ਕ੍ਰਿਮੀਨਲ ਆ। ਇਹ ਹੁਣ ਬੇਲ ਤੇ ਸੀਗਾ ਇਸ ਬੇਲ ਪੀਰੀਅਡ ਦੇ ਦੌਰਾਨ ਇਹਨੇ ਇੱਕ ਸਕਾਰਪੀਓ ਗੱਡੀ ਜਿਹੜੀ ਆ, ਉਹ ਵੀ ਇਹਨੇ ਲੁੱਟੀ ਸੀ ਤ੍ਰਿਪੜੀ ਏਰੀਏ ਤੋਂ ਕੁਝ ਦਿਨ ਪਹਿਲਾਂ, ਤੇ ਉਸ ਸਕਾਰਪੀਓ ਗੱਡੀ ਦੀ ਲੁੱਟਣ ਦਾ ਵੀ ਇਹੀ ਮਕਸਦ ਸੀਗਾ ਕਿ ਉਸ ਗੱਡੀ ਰਾਹੀਂ ਵੀ ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਸੀ। ਨਜਾਇਜ਼ ਅਸਲਾ ਵੀ ਇਹਦੇ ਤੋਂ ਬਰਾਮਦ ਹੋਇਆ ਤੇ ਬਹੁਤ ਹੀ ਇਹ ਟ੍ਰਿਗਰ ਹੈਪੀ ਜਿਹੜਾ ਗੈਂਗਸਟਰ ਸੀਗਾ, ਇਹਨੇ ਚਾਰ ਰੌਂਦ ਫਾਇਰ ਕੀਤੇ ਆ ਤੇ ਬਿਲਕੁਲ ਪੁਖਤਾ ਜਿਹੜੀ ਜਵਾਬੀ ਕਾਰਵਾਈ ਸਾਡੀ ਟੀਮ ਨੇ ਕੀਤੀ ਤੇ ਅੱਗੇ ਵੀ ਅਸੀਂ ਇਨਸ਼ੋਰ ਕਰਾਂਗੇ ਕਿ ਗੈਂਗਸਟਰਸ ਦੇ ਖਿਲਾਫ ਸਟ੍ਰਿਕਟ ਐਕਸ਼ਨ ਹੋਵੇ।
ਸਰ, ਇਹ ਇਕੱਲਾ ਹੀ ਸੀਗਾ ਇਸ ਵਕਤ?
ਹਾਂਜੀ, ਇਹ ਇਕੱਲਾ ਹੀ ਸੀਗਾ, ਬਾਕੀ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਹਸਪੀਟਲ 'ਚ ਦਾਖਲ ਹੈ ਜੀ?
ਹਾਂਜੀ, ਇਹਨੂੰ ਜਾਬਤੇ ਅਨੁਸਾਰ ਹਸਪਤਾਲ 'ਚ ਦਾਖਲ ਕਰਾਇਆ ਗਿਆ ਤੇ ਇਹਦੇ